ਮਜੀਠੀਆ ਸਾਹਿਬ, ਅੱਜ ਤੇ ਮੈਂ ਉਹਦਾ ਗੋਰੇ ਦਾ ਜੀਜਾ ਵਾਂ ਤੇ ਮੈਂ ਉੱਤੇ ਕਾਰਵਾਈ ਕਰਨ ਲਈ ਕਹਿ ਵੀ ਦਿੱਤਾ ਤੇ ਕੱਲ ਹੀ ਕਹਿ ਦਿੱਤਾ ਸੀ ਕਿ ਜੇ ਤੇ ਬਣਦੀ ਆ, ਜੇ ਇਹਨੇ ਗਲਤੀ ਕੀਤੀ ਆ ਤੇ ਤੇ ਪਰਚਾ ਦੇ ਦਿਓ। ਤੇ ਕਿਤੇ ਕਿੱਡਾ ਚੰਗਾ ਹੁੰਦਾ ਜਦੋਂ ਤੁਹਾਡਾ ਨਾਂ ਡਰੱਗ ਦੇ ਵਿੱਚ ਆਇਆ ਸੀ ਤੇ ਉਦੋਂ ਸੁਖਬੀਰ ਬਾਦਲ ਨੇ ਤੁਹਾਡੇ ਤੇ ਉਦੋਂ ਆਪ ਪਰਚਾ ਦਿੱਤਾ ਹੁੰਦਾ, ਅੱਜ ਤੁਹਾਡੀ ਪਾਰਟੀ ਵੀ ਬਚ ਜਾਂਦੀ, ਲੋਕ ਵੀ ਕਹਿੰਦੇ ਕਿ ਠੀਕ ਆ ਯਾਰ, ਨਾ ਨਿਆਂ ਪਸੰਦ ਬੰਦੇ ਆ, ਤੂੰ ਅਕਾਲੀ ਦਲ ਨੂੰ ਵੀ ਲੈ ਕੇ ਬਹਿ ਗਿਆ। ਸੋ ਇਸ ਕਰਕੇ ਮੇਰੇ ਤੋਂ ਮੇਰੇ ਤੇ ਤੁਸੀਂ ਲੱਗੇ ਹੋ, ਮੈਨੂੰ ਪਤਾ ਬੜੇ ਚਿਰ ਦੇ ਲੱਗੇ ਹੋ। ਮੈਂ ਆਮ ਪਰਿਵਾਰ ਚੋਂ ਆਇਆ, ਕਦੇ ਕੋਈ ਸੀਟ ਖਾਲੀ ਕਰਾਉਣਾ ਚਾਹੁੰਦਾ ਵੀ ਇਹਦੇ ਇਹ ਚੀਜ਼ ਕਰਕੇ ਧੁੰਦਲਾ ਕਰ ਦਿਓ ਚਿਹਰਾ, ਕੋਈ ਕਹਿੰਦਾ ਜੀ ਆਹ ਚੀਜ਼ ਕਰਕੇ ਤਾਂ ਧੁੰਦਲਾ ਕਰ ਦਿਓ, ਮੇਰਾ ਚਿਹਰਾ ਧੁੰਦਲਾ ਨਹੀਂ ਹੋਣਾ। ਮੈਂ ਸਾਫ਼ ਜਿਹਾ ਬੰਦਾ ਵਾਂ, ਆਪਣੀ ਕਿਰਤ ਖਾਣ ਵਾਲੇ ਬੰਦੇ ਆ, ਆਪਣੇ ਹੱਕ ਸੱਚ ਦੀ ਖਾਣ ਵਾਲੇ ਬੰਦੇ ਆ, ਰੱਬ ਨਾਲ ਹੈ। ਸੋ ਜੇ ਕੋਈ ਵੀ ਗਲਤੀ ਕਰੂ, ਮੈਂ ਤੇ ਆਪਣੇ ਜੇ ਕੋਈ ਸਰਪੰਚ ਗਲਤੀ ਕਰਦਾ ਉਹਨੂੰ ਫੜ ਕੇ ਅੰਦਰ ਦੇਣ ਤੱਕ ਚਲਿਆ ਜਾਂਦਾ। ਸੋ ਮੇਰੇ ਲਈ ਕੋਈ ਤੁਹਾਡੇ ਵਾਂਗੂ ਵੋਟਾਂ ਦਾ ਲਾਲਚੀ ਨਹੀਂ ਹੈਗਾ। ਮੈਂ ਚਾਹੁੰਦਾ ਜਿੰਨਾ ਚਿਰ ਵੀ ਇਸ ਕੁਰਸੀ ਤੇ ਬੈਠਾ ਲੋਕਾਂ ਨੂੰ ਜਿਹੜਾ ਨਿਆਂ ਮਿਲੇ। ਬਾਕੀ ਇਸ ਮੈਂ ਪਰਿਵਾਰ ਕੋਲ ਵੀ ਜਾਊਂਗਾ, ਜੇ ਉਸ ਮੇਰੀ ਮਾਤਾ ਦੇ ਇਹ ਇਸ ਬੰਦੇ ਨੇ ਬਿਨਾਂ ਸੋਚਿਆ ਕਿਸੇ ਗੱਲੋਂ ਡੰਡੇ ਮਾਰੇ, ਉਹ ਬਿਲਕੁਲ ਗਲਤ ਆ, ਇਹ ਘਟਨਾ ਨਿੰਦਣਯੋਗ ਆ। ਤੇ ਮੈਂ ਆਪ ਉਹ ਆਪਣੀ ਮਾਂ ਕੋਲ ਮਾਫੀ ਮੰਗ ਕੇ ਆਊਂਗਾ ਕਿ ਹਾਂ ਠੀਕ ਆ। ਪਰ ਹੁਣ ਦੂਜੀ ਗੱਲ, ਤੁਹਾਡੇ ਸਾਲੇ ਜੀਜੇ ਕੀ ਕਰਦੇ, ਕੋਈ ਠੇਕਾ ਥੋੜਾ ਵਾ। ਆਹ ਪੋਲੀਟੀਸ਼ੀਅਨ ਲੋਕਾਂ ਨੇ ਮੈਨੂੰ ਚੁਣਿਆ, ਮੈਂ ਐਮਐਲਏ ਆ, ਮੈਂ ਆਪਣੀ ਜ਼ਿੰਮੇਵਾਰੀ ਲੈ ਸਕਦਾ। ਹੁਣ ਕੱਲ ਨੂੰ ਕੋਈ ਹੋਰ ਰਿਸ਼ਤੇਦਾਰ ਗਲਤੀ ਕਰਦੇ, ਪਰਸੋਂ ਕੋਈ ਹੋਰ ਰਿਸ਼ਤੇਦਾਰ ਗਲਤੀ ਕਰਦੇ, ਉਹਦੀ ਸਜ਼ਾ ਮੈਨੂੰ ਥੋੜਾ, ਇਹ ਥੋੜਾ ਵੀ ਜੇ ਮੈਨੂੰ ਲੋਕਾਂ ਨੇ ਚੁਣਿਆ ਤੇ ਹਰ ਗੱਲ ਦਾ ਲਿਆ ਕੇ ਮੈਂ ਥੋੜਾ ਕਿਸੇ ਨੂੰ ਕਹਿ ਦਿੰਦਾ ਜਾ ਕੇ ਕਿਸੇ ਨੂੰ ਡੰਡੇ ਮਾਰ ਦੋ ਜਾਂ ਕਿਸੇ ਨਾਲ ਕੋਈ ਧੱਕਾ ਕਰ ਦੋ ਜਾਂ ਕੱਲ ਨੂੰ ਕੋਈ ਮਾਮਿਓ ਚਾਚਿਓ ਤਾਇਓ ਹੋਰ ਕੋਈ ਆ ਜੇ। ਇਸ ਕਰਕੇ ਜਿਹੜੇ ਆਪਾਂ ਇਹ ਬਲੇਮ ਲਾਉਣੇ ਯਾਰ, ਲਾਉਣਾ ਮੇਰੇ ਤੇ ਲਾਓ ਸਿੱਧਾ। ਦੂਜੀ ਗੱਲ ਜਿਹੜਾ ਤੁਸੀਂ ਕਹਿੰਦੇ ਜੀ ਉਹ ਕਰੋੜਾਂ ਵਾਲੇ ਕੱਪੜੇ ਦੇ, ਕਰੋੜਾਂ ਵਾਲੇ ਦੇ ਫਲਾਣੇ ਨੇ ਕਾਗਜ਼ ਖੋਲੇ, ਫਲਾਣੇ ਨੇ ਖੋਲੇ ਆ, ਤੈਨੂੰ ਖੁੱਲਾ ਚੈਲੰਜ ਆ, ਜਦੋਂ ਤੇਰਾ ਟਾਈਮ ਆਇਆ ਤੂੰ ਕਾਰਵਾਈ ਕਰਦੀ। ਲਾਲਪੁਰਾ ਬੇਈਮਾਨ ਨਹੀਂ ਹੈਗਾ ਤੇਰੇ ਵਾਂਗੂ ਵੀ ਲੁੱਟ ਲੁੱਟ ਕੇ ਉੱਥੇ ਦਬਾਬਿਓ ਪਾਰ ਜਾ ਜਾ ਕੇ ਤੂੰ ਉਹ ਜੋ ਕੋ ਬਣਾਇਆ ਮੈਨੂੰ ਪਤਾ ਵਾ। ਸੋ ਮੈਂ ਸਾਧ ਸੰਗਤ ਜੀ ਇਹੀ ਕਹਿਣਾ ਚਾਹੁੰਦਾ ਕਿ ਇਹ ਤਾਂ ਦੋਵੇਂ ਹਿੱਲੇ ਇਸ ਵਕਤ। ਬਾਕੀ ਮੈਂ ਨਿਆਂ ਦੇ ਵਿੱਚ ਨਿਆਂ ਕਰੂੰਗਾ। ਮੈਂ ਕੱਲ ਹੀ ਕਹਿਤਾ ਸੀ ਸਾਧ ਸੰਗਤ ਜੀ, ਜਦੋਂ ਇਹ ਵੀਡੀਓ ਵੇਖੀ ਮੈਨੂੰ ਖੁਦ ਦੁੱਖ ਹੋਇਆ ਵੀਡੀਓ ਵੇਖ ਕੇ ਕਿ ਜਿਹੜੀ ਮਰਜ਼ੀ ਗਲਤੀ ਹੋਵੇ ਤੇ ਕਦੇ ਵੀ ਕਿਸੇ ਨੂੰ, ਇੱਕ ਬਜ਼ੁਰਗ ਔਰਤ ਹੈ ਜਾਂ ਚਲੋ ਜਿੰਨੀ ਵੀ ਉਹਦੀ ਉਮਰ ਆ, ਕਿਸੇ ਨੂੰ ਡੰਡੇ ਨਹੀਂ ਮਾਰਨੇ ਚਾਹੀਦੇ। ਕੋਈ ਗੱਲ ਹੀ ਆ ਕੇ ਮੈਨੂੰ ਦੱਸ ਸਕਦਾ ਸੀ ਵੀ ਆਹ ਗੱਲ ਐਮਐਲ ਸਾਹਿਬ ਇਹ ਸਾਨੂੰ ਇੱਦਾਂ ਆਂਦੇ ਆ, ਜਾਂ ਉਹ ਪ੍ਰਸ਼ਾਸਨ ਕੋਲੇ ਜਾ ਸਕਦਾ ਸੀ ਜਾਂ ਪਿੰਡ ਦੇ ਚਾਰ ਸਾਥੀਆਂ ਨੂੰ ਨਾਲ ਲੈ ਕੇ ਕਹਿ ਸਕਦਾ ਸੀ। ਇਹ ਗੱਲ ਘਟਨਾ ਬਿਲਕੁਲ ਨਿੰਦਣਯੋਗ ਹੈ ਤੇ ਮੈਂ ਉਦੋਂ ਹੀ ਕੱਲ ਹੀ ਕਾਰਵਾਈ ਜਿਹੜੀ ਡੀ ਡੀ ਆਰ ਕੱਲ ਹੀ ਕਟਾ ਦਿੱਤੀ ਸੀ ਵੀ ਇੱਥੇ ਜਿਹੜਾ ਵਾ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸੋ ਮੈਂ ਰਮਨਜੀਤ ਸਿੰਘ ਸਿੱਕੀ ਜੀ ਹੋਣੀ ਕਹਿੰਦਾ ਕਿ ਘੱਟੋ ਘੱਟ ਜੇ ਤੁਹਾਨੂੰ ਸ਼ਰਮ ਹੈਗੀ ਆ ਤੇ ਸਵੇਰੇ ਪਰਿਵਾਰ ਨੂੰ ਤੋਰੋ, ਉਹਨਾਂ ਨੂੰ ਕਹੋ ਜਾ ਕੇ ਦਰਖਾਸਤ ਤੇ ਦਿਓ ਉੱਥੇ ਤੇ ਉਹ ਵਿਚਾਰੇ ਕਾਰਵਾਈ ਹੋਵੇ। ਤੇ ਕੱਲ ਮੈਂ ਗਿਆਰਾਂ ਵਜੇ ਤੱਕ ਉਡੀਕਾਂਗਾ, ਜੇ ਪਰਿਵਾਰ ਉੱਥੇ ਜਾਂਦਾ ਤੇ ਠੀਕ ਆ, ਨਹੀਂ ਜਾਂਦਾ ਤੇ ਮੈਂ ਖੁਦ ਆਪਣੇ ਪ੍ਰਸ਼ਾਸਨ ਨੂੰ ਕਵਾਂਗਾ ਕਿ ਉਹ ਖੁਦ ਉਸ ਪਰਿਵਾਰ ਦੇ ਘਰੇ ਜਾਣ ਤੇ ਘਰੇ ਜਾ ਕੇ ਜੋ ਬਿਆਨ ਦਿੰਦੇ ਆ ਉਹ ਲਿਖਣ ਤੇ ਉਹਦੀ ਤਫਤੀਸ਼ ਕਰਨ ਤੇ ਜੋ ਪਰਚਾ ਭਾਵੇਂ ਉਹ ਮੇਰਾ ਸਾਲਾ ਹੀ ਆ, ਜੋ ਪਰਚਾ ਬਣਦਾ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਕੁਰਸੀ ਇਹ ਕਿਸੇ ਦੀ ਰਿਸ਼ਤੇਦਾਰ ਨਹੀਂ ਆ। ਮੈਂ ਉਹਦਾ ਜੀਜਾ ਹੋ ਸਕਦਾ, ਉਹ ਮੇਰਾ ਸਾਲਾ ਹੋ ਸਕਦਾ ਤੇ ਹੈਗਾ, ਪਰ ਇਹ ਨਹੀਂ ਆ ਕਿ ਇਹ ਜਿਹੜੀ ਕੁਰਸੀ ਆ ਇਹ ਕਿਸੇ ਦੀ ਰਿਸ਼ਤੇਦਾਰ ਆ। ਸੋ ਮੈਂ ਹਮੇਸ਼ਾ ਨਿਆਂ ਵਾਲਾ ਬੰਦਾ ਵਾਂ। ਕੋਈ ਵੀ ਕਾਰਵਾਈ ਜਿਹੜੀ ਆ, ਭਾਵੇਂ ਕੋਈ ਵੀ ਮੇਰਾ ਰਿਸ਼ਤੇਦਾਰ ਜੇ ਗਲਤੀ ਕਰੂਗਾ ਮੇਰੇ ਰਾਜ ਭਾਗ ਦੇ ਵਿੱਚ, ਤੇ ਉਹ ਬਖਸ਼ਿਆ ਨਹੀਂ ਜਾਊਗਾ। ਸੋ ਮੈਂ ਫਿਰ ਉਸ ਆਪਣੀ ਭੈਣ ਕੋਲੋਂ, ਉਸ ਆਪਣੀ ਮਾਂ ਕੋਲੋਂ ਮਾਫੀ ਮੰਗਦਾ ਕਿ ਜੇ ਕੋਈ ਇੱਦਾਂ ਦੀ ਮੇਰੇ ਕਿਸੇ ਰਿਸ਼ਤੇਦਾਰ ਵੱਲੋਂ ਕਾਰਵਾਈ ਹੋਈ ਆ। ਪਰ ਮੈਂ ਅਗਾਂਹ ਇਹ ਵੀ ਕਹਿਣਾ ਚਾਹੁੰਦਾ ਵੀ ਕਿਸੇ ਰਿਸ਼ਤੇਦਾਰ ਦਾ ਵਾਰ-ਵਾਰ ਮੇਰੇ ਕੋਲ ਉਹ ਠੇਕਾ ਨਹੀਂ ਲਿਆ ਜਾਣਾ ਵੀ ਕੌਣ ਕੀ ਕਰਦਾ। ਮੈਂ ਕੋਈ ਗਲਤੀ ਨਹੀਂ ਘੱਟੋ ਘੱਟ ਕਰਦਾ, ਇਹ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਨਾਲ ਕਹਿੰਦਾ। ਤੇ ਜੇ ਤੇਰੇ ਸੁਖਬੀਰ ਬਾਦਲ ਨੂੰ ਮੈਂ ਮਜੀਠੀਆ ਸਾਹਿਬ ਇਹ ਕਹਿੰਦਾ, ਮੇਰਾ ਘਰ ਭਾਵੇਂ ਟੁੱਟ ਜੇ, ਪਰ ਮੈਂ ਫਿਰ ਵੀ ਇਹ ਕਾਰਵਾਈ ਕਹਿਤੀ ਹੈ ਕਰ ਲਈ, ਪਰ ਘੱਟੋ ਘੱਟ ਜੇ ਉਦਣ ਪੰਜਾਬ ਨੂੰ ਬਚਾਉਣ ਦਾ ਦਰਦ ਤੇਰੇ ਸੁਖਬੀਰ 'ਚ ਹੁੰਦਾ ਤੇ ਉਹ ਤੇਰੇ ਤੇ ਕਾਰਵਾਈ ਕਰ ਦਿੰਦਾ, ਤੇ ਅੱਜ ਜਿਹੜੇ ਇੰਨਾ ਬੱਚੇ ਨਸ਼ੇ ਨਾਲ ਮਰਦੇ ਉਹ ਨਹੀਂ ਹੀ ਮਰਨੇ। ਸੋ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ।